ਲੜਾਕੂ ਕੌਮ ਸੀ ਸਾਡੀ, ਪਰ ਇਹਨਾਂ ਨੇ ਸਾਨੂੰ ਡਾਕੂ ਕਰਾਰ ਦੇ ਕੇ ਤੇ ਸਾਡੇ ਉੱਤੇ ਜਿਹੜਾ ਇੱਕ ਜਰੈਮ ਪੇਸ਼ਾ ਜਿਹੜਾ ਉਹ ਲਾ ਰੱਖਿਆ। 16 ਦਿਨ ਤੇ 5 ਸਾਲ ਸਾਥੀਓ, ਅਸੀਂ ਬਾਅਦ ਦੇ ਵਿੱਚ ਆਜ਼ਾਦ ਹੋਏ ਆਂ। ਬਾਅਦ ਦੇ ਵਿੱਚ ਫਿਰ ਸਾਡੇ ਆਗੂਆਂ ਨੇ, ਸਾਡੇ ਪੁਰਖਾਂ ਨੇ ਜਿਹੜੀ ਫਿਰ ਲੜਾਈ ਕੀਤੀ ਤੇ ਫਿਰ ਅਸੀਂ ਜਿਹੜੇ ਆ ਆਜ਼ਾਦ ਇੰਨੇ ਦਿਨ ਬਾਅਦ ਆਜ਼ਾਦ ਹੋਏ ਆਂ, 16 ਦਿਨ 5 ਸਾਲ ਬਾਅਦ ਆਜ਼ਾਦ ਹੋਏ। ਉਦੋਂ ਸਾਡੇ ਉੱਤੇ ਇਹ ਐਕਟ ਲਾਇਆ ਸੀ ਕਿ ਅਸੀਂ ਜੇ ਕਿਸੇ ਦੇ ਬੰਦ ਹੁਣ ਅੱਜ ਰਿਸ਼ਤੇਦਾਰੀ ਦੇ ਵਿੱਚ ਵੀ ਜਾਂਦੇ, ਜਿੱਦਾਂ ਅੱਜ ਹੀ ਆਏ ਆਂ, ਤੁਹਾਡੇ ਕੋਲ ਆਏ ਆਂ, ਤੇ ਸਾਨੂੰ ਆਪਣੇ ਪਿੰਡ ਦੇ ਚੌਕੀਦਾਰ ਨੂੰ ਦੱਸ ਕੇ ਆਉਣਾ ਪੈਣਾ ਸੀ। ਤੇ ਜੇ ਇੱਥੇ ਵੀ ਆਏ ਆਂ, ਇੱਥੇ ਵੀ ਚੌਕੀਦਾਰ ਨੂੰ ਦੱਸ ਕੇ ਆਉਣਾ ਪੈਂਦਾ ਸੀ ਕਿ ਮੈਂ ਇੰਨੇ ਦਿਨ ਇਹ ਘਰ ਦੇ ਵਿੱਚ ਠਹਿਰਨਾ ਵਾ। ਇਹ ਹਾਲਾਤ ਸੀ ਇਹਨਾਂ ਨੇ ਸਾਡੇ ਬਣਾ ਕੇ ਰੱਖੇ। ਉਸ ਵੇਲੇ ਵੀ ਸਾਡੇ ਨਾਲ ਵਿਤਕਰਾ ਕੀਤਾ ਸੀ ਤੇ ਅੱਜ ਦੇਸ਼ ਆਜ਼ਾਦ ਹੋਣ ਦੇ ਬਾਵਜੂਦ ਵੀ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਵਾ, ਕਿਉਂਕਿ ਸਾਡੀ ਜਨਸੰਖਿਆ ਸਾਥੀਓ ਜਿਹੜੀ ਆ 27,
ਹੀਰਾ ਸੀਗਾ, ਜਿਹਨੂੰ ਅੰਗਰੇਜ਼ ਲੈ ਗਏ ਸੀ, ਉਹ ਹੀਰਾ ਅੱਜ ਇੱਕ ਸਾਨੂੰ ਮਿਲ ਗਿਆ। ਅਜੀਤ ਜੀ ਸਾਡੇ ਹੀਰੇ ਨੇ। ਸਰਕਾਰਾਂ ਨੇ ਵੀ ਕਿਸੇ ਨੂੰ ਮੈਕ ਦੇ ਦਿੱਤਾ, ਕਿਸੇ ਨੂੰ ਵੇਲਣੇ ਫੜੀ ਫਿਰਦੇ ਲੋਕ। ਆਹ ਵੇਖੋ।